ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Sach TV ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਅਜੀਬੋ-ਗਰੀਬ ਮਾਮਲਾ ਸਾਹਮਣੇ ਆ ਰਿਹਾ ਕਿ ਇੱਕ ਚਾਰਾਂ ਪੁੱਤਾਂ ਦੀ ਬਜ਼ੁਰਗ ਮਾਂ ਨੂੰ ਇੱਕ 30 ਸਾਲਾਂ ਦੇ ਨੌਜਵਾਨ ਦੇ ਨਾਲ ਪਿਆਰ ਹੋ ਜਾਂਦਾ ਹੈ, ਤਾਂ ਬਾਅਦ ਵਿੱਚ ਜਿਹੜੀ ਉਹ ਮਾਂ, ਉਹ ਜਿਹੜੀ ਆਪਣੇ ਪ੍ਰੇਮੀ ਦੇ ਨਾਲ ਭੱਜ ਜਾਂਦੀ ਆ। ਕੱਲੀ ਉਹ ਆਪਣੇ ਪ੍ਰੇਮੀ ਦੇ ਨਾਲ ਭੱਜਦੀ ਹੀ ਨਹੀਂ, ਸਗੋਂ ਦੀ ਜਿਹੜੀਆਂ ਉਹਦੀਆਂ ਚਾਰ ਨੂੰਹਾਂ ਨੇ, ਉਹਨਾਂ ਦੇ ਜਿਹੜੇ ਵੀ ਗਹਿਣੇ ਗੱਟੇ ਆ, ਉਹ ਵੀ ਲੈ ਕੇ ਫਰਾਰ ਹੋ ਜਾਂਦੀ ਆ। ਤੇ ਇਹ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਤੇ ਇਹ ਜਿਹੜੀ ਖਬਰ ਆ ਯੂਪੀ ਦੇ ਇੱਕ ਇਲਾਕੇ ਤੋਂ ਆ ਰਹੀ ਆ। ਤੇ ਇਹ ਵੱਡੇ ਜਿਹੜੇ ਖੁਲਾਸੇ ਆ, ਇਹ ਜਿਹੜੀ ਬਜ਼ੁਰਗ ਔਰਤ ਆ, ਉਸਦੇ ਪਤੀ ਦੇ ਇਹ ਬਿਆਨ ਆਏ ਕਿ ਜਿਹੜੀ ਮੇਰੀ ਪਤਨੀ ਆ, ਉਹ ਚਾਰਾਂ ਪੁੱਤਾਂ ਦੀ ਮਾਂ ਏ ਤੇ ਉਹਦੇ ਜਿਹੜੇ ਚਾਰ ਪੁੱਤ ਆ, ਉਹ ਵਿਆਹੇ ਵੀ ਆ। ਉਹ ਜਿਹੜੀ ਹੈਗੀ ਨੂੰਹਾਂ ਵਾਲੀ ਇੱਕ ਜਿਹੜੀ ਸੱਸ ਬਣੀ ਆ, ਤਾਂ ਉਸ ਨੂੰ ਅਚਾਨਕ ਇੱਕ 30 ਸਾਲਾਂ ਦੇ ਨੌਜਵਾਨ ਦੇ ਨਾਲ ਪਿਆਰ ਹੋ ਜਾਂਦੇ, ਉਹਦੇ ਨਾਲ ਪ੍ਰੇਮ, ਉਹਦੇ ਸਬੰਧ ਬਣ ਜਾਂਦੇ ਆ। ਤਾਂ ਬਾਅਦ ਵਿੱਚ ਜਿਹੜੀ ਉਹ ਔਰਤ ਆ, ਬਿਨਾਂ ਕੋਈ ਚੀਜ਼ ਸੋਚੇ ਸਮਝੇ ਗਲਤ ਕਦਮ ਉਠਾ ਲੈਂਦੀ ਆ ਤੇ ਉਹ ਆਪਣੇ ਪ੍ਰੇਮੀ ਦੇ ਨਾਲ ਭੱਜ ਜਾਂਦੀ ਆ ਤੇ ਜਿਹੜੀਆਂ ਮੇਰੀਆਂ ਚਾਰ ਨੂੰਹਾਂ ਨੇ, ਉਹਨਾਂ ਦੇ ਜਿਹੜੇ ਗਹਿਣੇ ਗੱਟੇ ਆ, ਉਹ ਵੀ ਲੈ ਕੇ ਫਰਾਰ ਹੋ ਜਾਂਦੀ ਆ। ਤਾਂ ਇਹਦੇ ਉੱਪਰ ਜਿਹੜਾ ਬਜ਼ੁਰਗ ਪਤੀ ਆ, ਉਸਨੇ ਫਿਰ ਜਿਹੜੀ ਯੋਗੀ ਸਰਕਾਰ ਆ, ਉਸ ਨੂੰ ਅਪੀਲ ਕੀਤੀ। ਤਾਂ ਪਹਿਲਾਂ ਤਾਂ ਉਹਨਾਂ ਨੇ ਪੁਲਿਸ ਜਾ ਕੇ ਜਿਹੜੀ ਆ ਇਸ ਸ਼ਿਕਾਇਤ ਦੇ ਉੱਪਰ ਮਾਮਲਾ ਦਰਜ ਕਰਵਾਇਆ, ਪਰ ਦੂਜੇ ਪਾਸੇ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੇ ਉਹਦੇ ਉੱਪਰ ਬਣਦੀ ਕਾਰਵਾਈ, ਉਹਨਾਂ ਦੀ ਜਿਹੜੀ ਭਾਲ ਕਰਨੀ ਸ਼ੁਰੂ ਨਹੀਂ ਕੀਤੀ। ਪੁਲਿਸ ਨੇ ਉਹਨਾਂ ਦੀ ਗੱਲ ਤੇ ਕੁਝ ਵੀ ਅਮਲ ਨਹੀਂ ਕੀਤਾ। ਤਾਂ ਬਾਅਦ ਵਿੱਚ ਬਜ਼ੁਰਗ ਜਿਹੜਾ ਪਤੀ ਆ, ਫਿਰ ਉਸਨੇ ਯੋਗੀ ਸਰਕਾਰ ਨੂੰ ਇੱਕ ਚਿੱਠੀ ਲਿਖੀ ਆ। ਉਹਦੇ ਵਿੱਚ ਇਹ ਲਿਖਿਆ ਕਿ ਜਿਹੜੀ ਮੇਰੀ ਪਤਨੀ ਆ, ਉਹ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਚੁੱਕੀ ਆ, ਤਾਂ ਹੁਣ ਉਹਨਾਂ ਨੂੰ ਦੋਨਾਂ ਨੂੰ ਭਾਲਣ ਦੀ ਜਿਹੜੀ ਆ ਪੁਲਿਸ ਦੁਆਰਾ ਕੋਸ਼ਿਸ਼ ਕੀਤੀ ਜਾਵੇ। ਪਰ ਦੂਜੇ ਪਾਸੇ ਜਿਹੜਾ 30 ਸਾਲਾਂ ਦਾ ਨੌਜਵਾਨ ਆ, ਉਸ ਦੀ ਪਤਨੀ ਦੇ ਵੀ ਇਹ ਬਿਆਨ ਆਇਆ ਕਿ ਜਿਹੜਾ ਮੇਰਾ ਪਤੀ ਆ, ਉਸ ਦੇ ਨਾਲ ਮੇਰਾ ਜਿਹੜਾ ਪੂਰਾ ਘਰ-ਬਾਰ ਸਾਰਾ ਉੱਜੜ ਗਿਆ ਹੈ, ਮੇਰਾ ਪਰਿਵਾਰਕ ਮੈਂਬਰ ਜੋ ਵੀ ਸੀ ਸਾਰਾ ਖਰਾਬ ਹੋ ਚੁੱਕਾ ਹੈ, ਇਸਨੇ ਮੇਰਾ ਘਰ ਬਰਬਾਦ ਕਰਤਾ, ਤਬਾਹ, ਮੇਰੀ ਦੁਨੀਆ ਸਾਰੀ ਤਬਾਹ ਕਰ ਦਿੱਤੀ। ਤਾਂ ਉਸ ਜਿਹੜਾ 30 ਸਾਲਾਂ ਦਾ ਨੌਜਵਾਨ ਆ, ਉਸ ਦੀ ਪਤਨੀ ਨੇ ਵੀ ਇਹੀ ਪੁਲਿਸ ਸਟੇਸ਼ਨ ਜਾ ਕੇ FIR ਦਰਜ ਕਰਵਾਈ ਆ। ਉਸਨੇ ਇਹ ਕਿਹਾ ਕਿ ਮੇਰੇ ਪਤੀ ਨੇ ਮੈਨੂੰ ਕਿਸੇ ਜੋਗਾ ਨਹੀਂ ਛੱਡਿਆ, ਮੈਨੂੰ ਸ਼ਰਮਸਾਰ ਕਰ ਦਿੱਤਾ ਸਾਰਿਆਂ ਦੇ ਸਾਹਮਣੇ, ਕਿਸੇ ਦੇ ਸਾਹਮਣੇ ਵੀ ਮੈਂ ਜਿਹੜੀ ਹੈਗੀ ਫੇਸ ਟੂ ਫੇਸ ਗੱਲ ਕਰਨ ਜੋਗਾ ਨਹੀਂ ਛੱਡਿਆ, ਆਹਮੋ ਸਾਹਮਣੇ ਗੱਲ ਕਰਨ ਜੋਗਾ ਨਹੀਂ ਛੱਡਿਆ। ਤਾਂ ਉਸ ਪਤਨੀ ਨੇ ਇਹ ਕਿਹਾ ਕਿ ਜਲਦ ਤੋਂ ਜਲਦ ਜਿਹੜਾ ਮੇਰਾ ਪਤੀ ਆ ਤੇ ਉਹਦੀ ਜਿਹੜੀ ਪ੍ਰੇਮੀ ਆ, ਉਹਨਾਂ ਦੋਨਾਂ ਨੂੰ ਜਿਹੜੀ ਆ ਲੱਭਣ ਦੀ ਕੋਸ਼ਿਸ਼ ਕਰਨ ਤੇ ਉਹਨਾਂ ਨੂੰ ਜਿਹੜੇ ਲੱਭ ਕੇ ਉਹਨਾਂ ਦੋਨਾਂ ਨੂੰ ਸਾਡੇ ਹਵਾਲੇ ਕਰ ਦੇਣ। ਤਾਂ ਇਹ ਬਹੁਤ ਹੀ ਹੈਰਾਨ ਕਰਨ ਵਾਲਾ ਮਾਮਲਾ ਤੇ ਬਾਅਦ ਵਿੱਚ ਜਿਹੜੀ ਉੱਥੋਂ ਦੀ ਪੁਲਿਸ ਆ, ਦੋਨਾਂ ਜਿਹੜੇ ਪਰਿਵਾਰਕ ਮੈਂਬਰਾਂ ਤੋਂ ਬਿਆਨ ਲੈ ਕੇ ਹੁਣ ਪੁਲਿਸ ਉਹਨਾਂ ਦੋਨਾਂ ਦੀ ਜਿਹੜੀ ਆ ਭਾਲ ਕਰਨੀ ਸ਼ੁਰੂ ਕਰ ਰਹੀ ਆ। ਤੇ ਪੁਲਿਸ ਵਾਲਿਆਂ ਨੇ ਇਹ ਕਿਹਾ ਕਿ ਅਸੀਂ ਉਹਨਾਂ ਦੀ ਜਿਹੜੀ ਆ ਭਾਲ ਤੇ ਜਾਂਚ ਪੜਤਾਲ ਕਰ ਰਹੇ ਆ, ਫਿਲਹਾਲ ਤੱਕ ਸਾਨੂੰ ਉਹਨਾਂ ਦੋਨਾਂ ਦੀ ਕੋਈ ਵੀ ਜਿਹੜੀ ਆਗੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ, ਸਾਨੂੰ ਉਹਨਾਂ ਦਾ ਹਲੇ ਕੋਈ ਵੀ ਅਤਾ ਪਤਾ ਨਹੀਂ ਲੱਗਿਆ। ਪਰ ਦੂਜੇ ਪਾਸੇ ਜਿਹੜੀ ਪੁਲਿਸ ਆ, ਉਹਨਾਂ ਦੁਆਰਾ ਜਿਹੜੀ ਇਹ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਆ ਕਿ ਸਾਨੂੰ ਹਰ ਇੱਕ ਵਿਅਕਤੀ ਦੇ ਉੱਪਰ ਜਿਹੜਾ ਅੱਖਾਂ ਬੰਦ ਕਰਕੇ ਯਕੀਨ ਨਹੀਂ ਕਰਨਾ ਚਾਹੀਦਾ, ਨਾ ਹੀ ਉਸ ਵਿਅਕਤੀ ਦੇ ਉੱਪਰ। ਜਿੰਨਾ ਟਾਈਮ ਆਪਾਂ ਕਿਸੇ ਵਿਅਕਤੀ ਨੂੰ ਨਹੀਂ ਸਮਝਦੇ, ਓਨਾ ਟਾਈਮ ਕਿਸੇ ਵੀ ਵਿਅਕਤੀ ਦੇ ਉੱਪਰ ਅੱਖਾਂ ਬੰਦ ਕਰਕੇ ਜਿਹੜਾ ਯਕੀਨ ਨਹੀਂ ਕਰਨਾ ਚਾਹੀਦਾ। ਦੂਜੇ ਪਾਸੇ ਹਰ ਇੱਕ ਵਿਅਕਤੀ ਨੂੰ ਆਪਣੇ ਮਨ ਦੇ ਉੱਪਰ ਕੰਟਰੋਲ ਕਰਨਾ ਚਾਹੀਦਾ ਹੈ। ਜਿਹੜਾ ਮਨ ਆ, ਉਹ ਅਕਸਰ ਭੜਕਦਾ ਹੀ ਰਹਿੰਦਾ ਹੈ, ਪਰ ਮਨ ਨੂੰ ਭੜਕਣ ਦੇ ਲਈ ਜਿਹੜਾ ਰਿਮੋਟ ਕੰਟਰੋਲ ਆ, ਉਹ ਆਪਣੇ ਹੱਥਾਂ ਵਿੱਚ ਆ। ਤੇ ਉਹ ਹੁਣ ਆਪਾਂ ਸੋਚਣਾ ਕਿ ਜਿਹੜਾ ਆਪਣਾ ਮਨ ਹਰ ਇੱਕ ਚੀਜ਼ ਲਈ ਭੜਕਦਾ ਰਹਿੰਦਾ ਏ, ਉਸ ਨੂੰ ਆਪਾਂ ਕਿਵੇਂ ਕੰਟਰੋਲ ਰੱਖੀਏ। ਤਾਂ ਇਹ ਇੱਕ ਬਹੁਤ ਹੀ ਮੰਦਭਾਗੀ ਖਬਰ ਤੇ ਸਾਰਿਆਂ ਦੇ ਜਦੋਂ ਹਰ ਇੱਕ ਨੇ ਇਹ ਖਬਰ ਸੁਣੀ ਆ ਤਾਂ ਉਹਨਾਂ ਦੇ ਪੈਰੋਂ ਹੇਠੋਂ ਜ਼ਮੀਨ ਨਿਕਲ ਗਈ। ਇਹ ਮਾਮਲਾ ਜਦੋਂ ਹਰ ਇੱਕ ਵਿਅਕਤੀ ਨੇ ਸੁਣਿਆ ਤੇ ਸਾਰੇ ਦੰਗ ਰਹਿ ਗਏ, ਪਰੇਸ਼ਾਨ ਰਹਿ ਗਏ ਵੀ ਇਹੋ ਜਿਹੇ ਵੀ ਅੱਜ ਕੱਲ੍ਹ ਦੇ ਮਾਮਲੇ ਜਿਹੜੇ ਆ ਇੰਨੇ ਵੱਧ ਰਹੇ ਆ, ਇਹ ਕਾਹਤੋਂ ਵੱਧ ਰਹੇ ਆ? ਹਾਲੇ ਤੱਕ ਜਿਹੜੀ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਸਰਕਾਰਾਂ ਨੇ, ਉਹਨਾਂ ਨੇ ਇਹਨਾਂ ਮਾਮਲਿਆਂ ਉੱਪਰ ਕਦੇ ਵੀ ਜਾਂਚ ਪੜਤਾਲ ਨਹੀਂ ਕੀਤੀ। ਜੇ ਸਰਕਾਰਾਂ ਇਦਾਂ ਦੇ ਮਾਮਲਿਆਂ ਦੇ ਉੱਪਰ ਕੋਈ ਨਾ ਕੋਈ ਕਾਨੂੰਨ ਬਣਾਉਣ ਤਾਂ ਹੋ ਸਕਦਾ ਇਦਾਂ ਦੇ ਜਿਹੜੇ ਮਾਮਲੇ ਆ ਵੱਧਦੇ ਜਾ ਰਹੇ ਆ, ਤਾਂ ਹੋ ਸਕਦਾ ਘਟਨੇ ਸ਼ੁਰੂ ਹੋ ਜਾਣ। ਤਾਂ ਕਿਸੇ ਨੂੰ ਵੀ ਕਿਸੇ ਦੇ ਉੱਪਰ ਇੱਕ ਤਾਂ ਯਕੀਨ ਨਹੀਂ ਕਰਨਾ ਚਾਹੀਦਾ, ਦੂਜਾ ਆਪਣੇ ਮਨ ਦੇ ਉੱਪਰ ਹਰ ਇੱਕ ਵਿਅਕਤੀ ਨੂੰ ਕੰਟਰੋਲ ਕਰਨਾ ਚਾਹੀਦਾ ਹੈ। ਤੇ ਪਿਛਲੇ ਕੁਝ ਦਿਨਾਂ ਤੋਂ ਇੱਕ ਇਹ ਵੀ ਖਬਰ ਆਈ ਸੀ ਕਿ ਇੱਕ ਜਿਹੜੀ ਸੱਸ ਆਪਣੇ ਜਵਾਈ ਦੇ ਨਾਲ ਭੱਜ ਗਈ ਸੀ। ਉਹ ਸੱਸ ਨੇ ਹੀ ਆਪਣੇ ਜਵਾਈ ਨੂੰ ਲੱਭਿਆ ਸੀ ਆਪਣੀ ਕੁੜੀ ਦੇ ਲਈ ਤੇ ਕੁੜੀ ਦੇ ਘੱਟੋ ਘੱਟ 8 ਕੁ ਦਿਨ ਰਹਿੰਦੇ ਸੀ ਵਿਆਹ 'ਚ ਤੇ ਪਹਿਲਾਂ ਹੀ ਜਿਹੜੀ ਉਹ ਮਾਂ ਆਪਣੇ ਜਵਾਈ ਦੇ ਨਾਲ ਭੱਜ ਜਾਂਦੀ ਆ, ਕੁੜੀ ਦਾ ਜਿਹੜਾ ਸਮਾਨ, ਜਿਹੜਾ ਗਹਿਣੇ ਗੱਟੇ, ਉਹ ਵੀ ਲੈ ਕੇ ਫਰਾਰ ਹੋ ਜਾਂਦੀ ਆ। ਜਿਹੜਾ ਵੀ ਪੈਸਾ ਧੇਲਾ ਜੋੜਿਆ ਸੀ ਉਹਨਾਂ ਦੇ ਘਰਦਿਆਂ ਨੇ ਜਾਂ ਖੁਦ ਮਾਂ ਨੇ ਹੀ ਜਿਹੜੇ ਪੈਸੇ ਧੇਲੇ ਜੋੜੇ ਸੀ ਆਪਣੀ ਕੁੜੀ ਦੇ ਵਿਆਹ ਦੇ ਲਈ, ਉਹ ਸਾਰਾ ਕੁਝ ਲੈ ਕੇ ਫਰਾਰ ਹੋ ਜਾਂਦੀ। ਤੇ ਇਸ ਗੱਲ ਨੂੰ ਹੀ ਦੇਖਦਿਆਂ ਹੋਇਆਂ ਇਹ ਮਾਮਲਾ ਸਾਹਮਣੇ ਆ ਰਿਹਾ ਕਿ ਅੱਜ ਇੱਕ ਫਿਰ ਜਿਹੜੀ ਆ ਇੱਕ ਬਜ਼ੁਰਗ ਔਰਤ ਆ ਜਿਹੜੀ 30 ਸਾਲਾਂ ਦੇ ਨੌਜਵਾਨ ਦੇ ਨਾਲ ਫਰਾਰ ਹੋ ਜਾਂਦੀ ਹੈ। ਤੇ ਇਹ ਜਿਹੜੀ ਖਬਰ ਆ ਯੂਪੀ ਤੋਂ ਆ ਰਹੀ ਆ। ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਉਹ ਔਰਤ ਨੇ ਜੋ ਕੁਝ ਵੀ ਕੀਤਾ, ਉਸਨੇ ਸਹੀ ਕੀਤਾ ਜਾਂ ਗਲਤ ਕੀਤਾ ਹੈ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।